ਬੱਲੇ ਬੱਲੇ ਬਈ ਕਦੀ ਨਹੀਂ ਵੇ ਰੱਬਾ, ਸ਼ਾਵਾ ਸ਼ਾਵਾ ਬਈ ਕਦੀ ਸੌ ਖਾਣ ਨੂੰ ਬੜਾ ਹੀ ਦਿਲ ਕਰਦਾ।
ਹਿੰਮਤ ਸਿੰਘ ਜੀ। ਇਹਦੇ ਵਿੱਚ ਪਹਿਲੋਂ ਬੇਟਿਆਂ ਨੂੰ ਪਹਿਲ ਦਿੱਤੀ ਜਾ ਰਹੀ ਹੈਗੀ ਆ। ਇਹੀ ਚਾਹੁੰਦੇ ਹੈਗੇ, ਅੱਜ ਸਾਡੇ ਹਫ਼ਤੇ ਦੇ ਵਿੱਚ ਦੂਜੀ ਧੀ ਰਾਣੀ ਆਈ ਹੈ। ਸਾਨੂੰ ਬਹੁਤ ਖੁਸ਼ੀ ਹੈ, ਢੋਲ ਵਾਜਿਆਂ ਨਾਲ ਉਹਨਾਂ ਦਾ ਸਵਾਗਤ ਕੀਤਾ। ਸਮਾਜ ਦੇ ਵਿੱਚ ਧੀਆਂ ਦੀ ਪਹਿਲ ਕਰਨੀ ਬਹੁਤ ਜ਼ਰੂਰੀ ਹੈ। ਮੁੰਡਿਆਂ ਦੇ ਪਹਿਲ ਦਿੰਦੇ ਹੈਗੇ, ਲੋਹੜੀ ਮਨਾਉਂਦੇ ਹੈਗੇ ਆ। ਸਾਨੂੰ ਕੁੜੀਆਂ ਨੂੰ ਪਿੱਛੇ ਬਿਲਕੁਲ ਨਹੀਂ ਰੱਖਣਾ ਚਾਹੀਦਾ, ਉਹਨਾਂ ਦੀ ਲੋਹੜੀ ਵੀ ਬਿਲਕੁਲ ਬਰਾਬਰ 'ਤੇ ਮਨਾਉਣੀ ਚਾਹੀਦੀ ਹੈਗੀ।
ਕਿੰਨੇ ਬੱਚੇ ਹੈਗੇ ਜਿਹੜੇ ਗੁੜੀਆ ਆਈਆਂ ਤੁਹਾਡੇ?
ਇਹ ਪਹਿਲੋਂ ਵੱਡੇ ਬੇਟੇ ਦੇ ਬੇਟਾ ਅਤੇ ਬੇਟੀ ਆਏ ਆ ਹਫ਼ਤਾ ਪਹਿਲੋਂ। ਅੱਜ ਸਾਡੇ ਘਰੇ ਦੂਜੀ ਧੀ ਰਾਣੀ ਨੇ ਜਨਮ ਲਿਆ ਹੈਗਾ, ਉਹ ਉਹਨਾਂ ਦਾ ਅਸੀਂ ਸਵਾਗਤ ਕੀਤਾ। ਬਹੁਤ ਖੁਸ਼ੀ ਸਾਨੂੰ, ਸਾਡੇ ਪਰਮਾਤਮਾ ਨੇ ਦੋ ਧੀਆਂ ਦਿੱਤੀਆਂ।
ਕਿੰਨੇ ਖੁਸ਼ ਹੋ?
ਸੋਚ ਚੰਗੀ ਰੱਖਣੀ ਚਾਹੀਦੀ ਹੈਗੀ ਹੈ। ਧੀਆਂ ਕੋਈ ਅੱਜ ਕੱਲ੍ਹ ਪਿੱਛੇ ਨਹੀਂ ਹੈਗੀਆਂ, ਬਿਲਕੁਲ ਮੁੰਡਿਆਂ ਦੇ ਬਰਾਬਰ 'ਤੇ ਆ।
ਚਰਨਜੀਤ ਕੌਰ।
ਮਾਤਾ ਜੀ, ਅੱਜ ਘਰ ਦੇ ਵਿੱਚ ਗੁੜੀਆ ਹੋਈ ਹੈਗੀ ਹੈ, ਤੁਸੀਂ ਵੀ ਪਹੁੰਚੇ ਹੋ।
ਹਾਂਜੀ।
ਕੀ ਲੱਗਦੀ ਤੁਹਾਡੀ ਗੁੜੀਆ ਜਿਹਦਾ ਜਨਮ ਹੋਇਆ?
ਬਹੁਤ ਖੁਸ਼ੀ ਆ। ਮੇਰੀਆਂ ਤਿੰਨ ਬੇਟੀਆਂ ਬਹੁਤ ਸੌਖੀਆਂ। ਇਹ ਬੇਟੀ ਦੇ ਘਰ ਬੇਟੀ ਹੋਈ ਆ, ਮੈਂ ਬਹੁਤ ਖੁਸ਼।
ਭਾਵੁਕ ਹੋ ਗਏ ਹੋ, ਕੀ ਕਾਰਨ ਹੈ ਵੀ ਅੱਜ ਧੀ ਜੰਮੀ ਹੈ ਤੇ ਇੱਕ ਪਾਸੇ ਖੁਸ਼ੀ ਮਨਾਈ ਜਾ ਰਹੀ ਹੈ, ਤੁਸੀਂ ਭਾਵੁਕ ਹੋ ਗਏ ਹੋ?
ਮੇਰਾ ਬੇਟਾ ਨਹੀਂ ਹੈ, ਮੇਰੀਆਂ ਬੇਟੀਆਂ ਹੀ ਆ।
ਭਾਵੁਕਤਾ ਤੋਂ ਪਤਾ ਲੱਗ ਰਿਹਾ ਹੈ ਕਿ ਧੀਆਂ ਨੂੰ ਵੱਧ ਪਿਆਰ ਕਰਦੇ ਹੋ ਤੁਸੀਂ।
ਹਾਂਜੀ, ਬਹੁਤ ਬਹੁਤ ਮੈਂ ਧੀਆਂ ਨੂੰ ਪਿਆਰ ਕਰਦੀ। ਮੇਰੀਆਂ ਧੀਆਂ ਬਹੁਤ ਸੌਖੀਆਂ ਆਪਦੇ ਘਰੇ। ਮਹਾਰਾਜ ਇਹਨਾਂ ਨੂੰ ਐਵੇਂ ਸੁੱਖ ਦੇਵੇ। ਗਾਂਹ ਬੇਟੀਆਂ ਦਾ ਵੀ ਮਹਾਰਾਜ ਐਵੇਂ ਹੀ ਬੇਟੀਆਂ ਨੂੰ ਸੁੱਖ ਦੇਵੇ, ਛੋਟੀਆਂ ਨੂੰ ਵੀ। ਆਪਦੇ ਘਰੇ ਮਹਾਰਾਜ ਬਹੁਤ ਸੁੱਖ ਆ, ਸੌਖੀਆਂ ਵਾ। ਅਸੀਂ ਵੀ ਸੌਖੇ ਆ ਇਹਨਾਂ ਦੇ ਸਿਰ 'ਤੇ ਨਾ, ਅਸੀਂ ਬਹੁਤ ਸੌਖੇ ਆ। ਜੇ ਸਾਡੀਆਂ ਧੀਆਂ ਸੌਖੀਆਂ ਤਾਂ ਅਸੀਂ ਬਹੁਤ ਸੌਖੇ ਆ। ਸਾਨੂੰ ਬਹੁਤ ਖੁਸ਼ੀ ਹੈ ਬੇਟੀ ਦੀ। ਮਾਸਾ ਨਹੀਂ ਸਾਨੂੰ ਵੀ ਸਾਡੀ ਬੇਟੀ ਦੇ ਘਰੇ ਬੇਟੀ ਹੋਈ ਆ। ਸਾਨੂੰ ਬਹੁਤ ਖੁਸ਼ੀ ਹੋਈ ਆ ਸੁਣ ਕੇ ਵੀ ਚਲੋ ਮਹਾਰਾਜ ਨੇ ਬਹੁਤ ਸੋਹਣਾ ਕੀਤਾ। ਅੱਗੇ ਬੇਟਾ ਸੀ, ਹੁਣ ਬੇਟੀ ਦਿੱਤੀ ਆ। ਚਲੋ ਮਹਾਰਾਜ ਨੇ ਬਹੁਤ ਸੋਹਣਾ ਕੀਤਾ ਹੈ। ਹਾਂਜੀ, ਬਹੁਤ ਚਾਹੀਦਾ ਐਵੇਂ ਕਰਨਾ। ਬੇਟੀਆਂ ਵੀ ਉੱਥੇ, ਬੇਟੇ ਵੀ ਉੱਥੇ ਹੀ ਆਉਂਦੇ ਆ। ਮਾਂ ਤਾਂ ਉਹ ਦੁੱਖ ਪਾਉਂਦੀ ਆ, ਬੇਟੀਆਂ ਦਾ ਵੀ ਤੇ ਬੇਟਿਆਂ ਦਾ ਵੀ। ਇਹ ਤਾਂ ਸਮਾਜ ਹੀ ਆ ਜਿਹੜਾ ਗਲਤ ਪਾਸੇ ਜਾਂਦਾ, ਸੋਚਦਾ ਵੀ ਬੇਟੀ ਵਾਰੀ ਨਹੀਂ ਇਹ ਕੁਛ ਕਰਨਾ, ਬੇਟੇ ਵਾਰੀ ਕਰਨਾ। ਤੇ ਸਾਰਾ ਕੁਛ ਹੀ ਕਰਨਾ ਚਾਹੀਦਾ। ਬੇਟੀਆਂ ਕਿਹੜਾ ਮਾੜੀਆਂ? ਬਹੁਤ ਮੇਰੀਆਂ ਧੀਆਂ ਬਹੁਤ ਮੇਰਾ ਦੁੱਖ ਸੁੱਖ ਸੁਣਦੀਆਂ, ਮੇਰਾ ਬਹੁਤ ਕਰਦੀਆਂ। ਜਵਾਈ ਵੀ ਮੇਰੇ ਬਹੁਤ ਚੰਗੇ ਆ, ਤਿੰਨੇ ਜਵਾਈ ਮੇਰੇ ਬਹੁਤ ਚੰਗੇ ਆ, ਮੇਰਾ ਬਹੁਤ ਕਰਦੇ ਆ।
ਹਾਂਜੀ।
ਸੁਨੇਹਾ ਕੀ ਦਿਓਗੇ ਸਮਾਜ ਨੂੰ?
ਸਮਾਜ ਇਹ ਆ ਵੀ ਬੇਟੀਆਂ ਨੂੰ ਪਹਿਲ ਦਿਓ, ਬੇਟੀਆਂ ਦੇ ਵੀ ਜਿਵੇਂ ਆਪਾਂ ਬੇਟਿਆਂ ਦੇ ਚਾਅ ਕਰਦੇ ਐਵੇਂ ਬੇਟੀਆਂ ਦੇ ਕਰੋ, ਬੇਟੀਆਂ ਨੂੰ ਪਿੱਛੇ ਨਾ ਕਰੋ। ਜਿੰਨਾ ਆਪਾਂ ਬੇਟੀਆਂ ਨੂੰ ਪਿਆਰ ਕਰਾਂਗੇ ਉਨਾ ਹੀ ਮਹਾਰਾਜ ਆਪਾਂ ਨੂੰ ਅੱਗੇ ਵਧਾਉਂਦਾ, ਉਹਨਾਂ ਪਿੱਛੇ ਨਹੀਂ ਆਪਾਂ ਨੂੰ ਰਹਿਣ ਦਿੰਦਾ। ਜਿੰਨਾ ਬੇਟੀਆਂ ਦਾ ਆਪਾਂ ਪਿਆਰ ਕਰਾਂਗੇ ਨਾ, ਉਨੀ ਹੀ ਆਪਣੀਆਂ ਤਰੱਕੀਆਂ ਹੁੰਦੀਆਂ ਆ, ਆਪਾਂ ਨੂੰ ਮਹਾਰਾਜ ਅੱਗੇ ਵਧਾਉਂਦਾ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਖੁਸ਼ੀ।
ਲਖਵੀਰ ਸਿੰਘ ਜੀ।
ਲਖਵੀਰ ਜੀ, ਅੱਜ ਘਰ ਦੇ ਵਿੱਚ ਗੁੜੀਆ ਨੇ ਜਨਮ ਲਿਆ, ਬੜੀ ਖੁਸ਼ੀ ਦੀ ਗੱਲ ਹੈ। ਢੋਲ ਬਾਜੇ ਵਜਾ ਕੇ ਗੁੜੀਆ ਦਾ ਸਵਾਗਤ ਕੀਤਾ ਗਿਆ।
ਹਾਂਜੀ, ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ। ਤੇ ਅੱਜ ਸਾਡੇ ਘਰੇ ਧੀ ਰਾਣੀ ਨੇ ਜਨਮ ਲਿਆ। ਅਸੀਂ ਬੜੀਆਂ ਸੁੱਖਾਂ ਸੁੱਖ ਕੇ ਲਈ ਆ। ਅੱਜ ਤੋਂ ਕੁਛ ਦਿਨ ਪਹਿਲਾਂ ਮੇਰੇ ਛੋਟੇ ਭਰਾ ਦੇ ਵੀ ਦੋ ਬੱਚਿਆਂ ਨੇ ਜਨਮ ਲਿਆ, ਧੀ ਰਾਣੀ ਅਤੇ ਨਾਲ ਬੇਟੇ ਨੇ। ਬੜੀ ਹੀ ਖੁਸ਼ੀ ਦੀ ਗੱਲ ਹੈ ਇਹ। ਅਤੇ ਧੀਆਂ ਵੀ ਬੇਟਿਆਂ ਦੇ ਬਰਾਬਰ ਹੀ ਹੁੰਦੀਆਂ ਜੀ। ਲੋਹੜੀ ਦਾ ਮੌਕਾ ਵਾ, ਲੋਹੜੀ ਦੇ ਮੌਕੇ 'ਤੇ ਧੀ ਰਾਣੀ ਨੇ ਜਨਮ ਲਿਆ, ਬਹੁਤ ਹੀ ਖੁਸ਼ੀ ਦੀ ਗੱਲ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਸ ਇਹ ਤੁਹਾਨੂੰ ਦੱਸ ਨਹੀਂ ਸਕਦੇ, ਬਿਆਨ ਨਹੀਂ ਹੋ ਸਕਦੀ ਗੀ। ਬਸ ਬਹੁਤ ਖੁਸ਼ੀ ਹੈ ਜੀ।
ਕੀ ਸੁਨੇਹਾ ਦਿਓਗੇ ਆਮ ਲੋਕਾਂ ਨੂੰ?
ਲੋਕਾਂ ਨੂੰ ਇਹੀ ਸੁਨੇਹਾ ਆਇਆ ਜੀ, ਧੀਆਂ ਅਤੇ ਪੁੱਤਾਂ ਵਿੱਚ ਕੋਈ ਫਰਕ ਨਹੀਂ ਗਾ। ਅਤੇ ਹਾਲਾਂਕਿ ਅਜੇ ਪੁੱਤ ਨਹੀਂ ਉਹਨਾਂ ਬੁਢਾਪੇ ਦੇ ਵਿੱਚ ਸਾਥ ਦਿੰਦੇ ਜਿੰਨਾ ਧੀਆਂ ਦਿੰਦੀਆਂ ਵਾ। ਇਸ ਕਰਕੇ ਧੀ ਨੂੰ ਵੀ ਪਹਿਲ ਦਿੱਤੀ ਜਾਣੀ ਚਾਹੀਦੀ ਹੈ ਪੁੱਤਾਂ ਦੇ ਬਰਾਬਰ, ਸਾਰੇ ਹੱਕ ਉਹਨਾਂ ਦੇ ਮਿਲਣੇ ਚਾਹੀਦੇ ਉਹਨਾਂ ਨੂੰ।
ਮੇਰਾ ਨਾਂ ਗੁਰਪ੍ਰੀਤ ਸਿੰਘ ਹੈ ਜੀ। ਸਾਨੂੰ ਦੋਨੇ ਹੀ ਖੁਸ਼ੀ ਹੋਈ ਹੈ ਜੀ। ਪਹਿਲਾਂ ਮੇਰੇ ਘਰ ਬੇਟੀ ਹੋਈ, ਫਿਰ ਮੇਰੇ ਭਰਾ ਦੇ ਘਰ ਬੇਟੀ ਹੋਈ। ਸਾਨੂੰ ਬਹੁਤ ਖੁਸ਼ੀ ਹੈ।
ਕਿੰਨਾ ਕੁ ਚਾਅ ਚੜ੍ਹਿਆ ਜੀ?
ਚਾਅ ਬਹੁਤ ਹੈ ਜੀ। ਅਤੇ ਹਾਂਜੀ, ਆਪਾਂ ਮੁੰਡਿਆਂ ਦੇ ਤਾਂ ਕਰਦੇ ਹੀ ਕਰਦੇ ਹਾਂ ਜੀ, ਕੁੜੀਆਂ ਦਾ ਵੀ ਆਪਾਂ ਨੂੰ ਇੱਦਾਂ ਹੀ ਕਰਨਾ ਚਾਹੀਦਾ ਸਵਾਗਤ, ਕਿਉਂਕਿ ਕੁੜੀਆਂ ਵੀ ਬਰਾਬਰ ਹੀ ਹੁੰਦੀਆਂ ਅੱਜ ਕੱਲ੍ਹ। ਅੱਜ ਕੱਲ੍ਹ ਕੋਈ ਫਰਕ ਨਹੀਂ ਰਹਿ ਗਿਆ।
ਫਿਰ ਇਤਕੀ ਲੋਹੜੀ ਧੀਆਂ ਨਹੀਂ ਮਨਾ ਰਹੇ?
ਹਾਂਜੀ, ਜ਼ਰੂਰ ਜੀ, ਧੀਆਂ ਦੀ ਲੋਹੜੀ ਤਾਂ ਹੁਣ ਪਹਿਲ ਦਿਆ ਕਰਾਂਗੇ।
ਸਮਾਜ ਨੂੰ ਕੀ ਸੁਨੇਹਾ ਦਿਓਗੇ?
ਸਮਾਜ ਨੂੰ ਸੁਨੇਹਾ ਜੀ, ਜਿੰਨਾ ਤੁਸੀਂ ਮੁੰਡਿਆਂ ਨੂੰ ਕਰਦੇ ਹੋ ਉਨਾ ਹੀ ਕੁੜੀਆਂ ਨੂੰ ਕਰੋ।
ਹਾਂਜੀ, ਮੇਰਾ ਨਾਮ ਸੁਖਵਿੰਦਰ ਕੌਰ, ਮੋਗੇ ਦੀ ਰਹਿਣ ਵਾਲੀ। ਹਾਂਜੀ, ਸਾਨੂੰ ਬਹੁਤ ਚਾਅ। ਪਹਿਲੋਂ ਮੇਰੇ ਵੱਡੇ ਬੇਟੇ ਦੇ ਹੋਇਆ ਸੀਗਾ ਬੇਟਾ ਤੇ ਬੇਟੀ, ਹੁਣ ਛੋਟੇ ਦੇ ਬੇਟੀ ਹੋਈ। ਸਾਨੂੰ ਬਹੁਤ ਚਾਅ ਉਹਨਾਂ ਦਾ। ਬਹੁਤ ਖੁਸ਼ੀ ਦੇ ਨਾਲ ਅਸੀਂ ਉਹਨਾਂ ਦਾ ਸਵਾਗਤ ਕੀਤਾ ਢੋਲ ਵਾਜਿਆਂ ਦੇ ਨਾਲ। ਉਦੋਂ ਵੀ ਬਹੁਤ ਖੁਸ਼ੀ ਮਨਾਈ ਸੀ ਅਸੀਂ।
ਅੱਜ ਵੀ ਖੁਸ਼ੀ ਮਨਾ ਰਹੇ?
ਅੱਜ ਵੀ ਬਹੁਤ ਮਨਾਈ। ਨਹੀਂ ਜੀ, ਧੀਆਂ ਦਾ ਵੀ ਸਵਾਗਤ ਕਰਨਾ ਚਾਹੀਦਾ। ਇਹ ਵੀ ਬੱਚਿਆਂ ਮੁੰਡਿਆਂ ਦੇ ਬਰਾਬਰ ਹੀ ਹੁੰਦੀਆਂ, ਜੇ ਕੋਈ ਸਮਝੇ ਤਾਂ। ਇਹਨਾਂ ਦਾ ਵੀ ਸਵਾਗਤ ਕਰਨਾ ਚਾਹੀਦਾ।
ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਮੈਂ ਕੁਛ ਬਿਆਨ ਨਹੀਂ ਕਰ ਸਕਦੀ।
ਕੀ ਸੁਨੇਹਾ ਕੀ ਦਿਓਗੇ ਸਮਾਜ ਨੂੰ?
ਇਹੀ ਵੀ ਧੀਆਂ ਨੂੰ ਅੱਗੇ ਰੱਖਣਾ ਚਾਹੀਦਾ ਬੱਚਿਆਂ ਬੇਟਿਆਂ ਤੋਂ ਅੱਗੇ। ਇਹੀ ਮਾਂ ਪਿਓ ਦੀ ਹੁੰਦੀਆਂ, ਇਹੀ ਪੁੱਛਦੀਆਂ।